ਅਗਲੀ ਵੱਡੀ ਖਬਰ ਦਾ ਰੁਖ ਕਰਾਂਗੇ। ਅੰਮ੍ਰਿਤਪਾਲ ਦੇ ਭਰਾ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ। ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਤੇ ਉਸਦੇ ਸਾਥੀ ਨੂੰ ਇਸ ਮਾਮਲੇ ਦੇ ਵਿੱਚ ਕ੍ਰਿਮੀਨਲ ਰਿਵੀਜ਼ਨ ਪਟੀਸ਼ਨ ਦਾਇਰ ਕੀਤੀ ਹੈ। ਹਰਪ੍ਰੀਤ ਸਿੰਘ ਹੈਪੀ ਦੀ ਕਸਟਡੀ ਦੇ ਲਈ ਪੁਲਿਸ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਹੈ। ਪੁਲਿਸ ਨੇ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਅਰਜ਼ੀ ਦਾਖਲ ਕੀਤੀ ਹੈ। ਦੱਸਦੀ ਕਿ 4 ਗ੍ਰਾਮ ਆਈਸ ਡਰੱਗ ਸਣੇ ਅੰਮ੍ਰਿਤਪਾਲ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸ਼੍ਰੀ ਖਡੂਰ ਸਾਹਿਬ ਤੋਂ ਸਾਂਸਦ ਨੇ ਅੰਮ੍ਰਿਤਪਾਲ, ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਲਗਭਗ 1,97,000 ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਖਡੂਰ ਸਭਾ ਲੋਕ ਸਭਾ ਦੀ ਇਹ ਸੀਟ ਹੈ ਤੇ ਉਹਨਾਂ ਦੇ ਭਰਾ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ। 4 ਗ੍ਰਾਮ ਆਈਸ ਡਰੱਗ ਸਣੇ ਅੰਮ੍ਰਿਤਪਾਲ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕੋਰਟ ਨੇ ਮੁਲਜ਼ਮ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਸੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਮੇਰੇ ਨਾਲ ਮੇਰੇ ਸਹਿਯੋਗੀ ਭਰਤ ਸ਼ਰਮਾ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭਰਤ, ਕੀ ਕੁਝ ਅਪਡੇਟ ਹੈ? ਪੁਲਿਸ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਹੈ, ਅਰਜ਼ੀ ਦਾਖਲ ਕੀਤੀ ਗਈ ਹੈ ਰਿਮਾਂਡ ਲਈ।
ਬਿਲਕੁਲ, ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਜਿਹੜੇ ਸਾਂਸਦ ਹਨ, ਉਸ ਦੇ ਭਰਾ ਨੂੰ ਹਰਪ੍ਰੀਤ ਸਿੰਘ ਨੂੰ ਜਿਹੜਾ ਹਿਰਾਸਤ ਲਿੱਤਾ ਗਿਆ ਸੀਗਾ 4 ਗ੍ਰਾਮ ਆਈਸ ਨਾਲ। ਹੁਣ ਤੁਹਾਨੂੰ ਦੱਸਦੇ ਕਿ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਦੇ ਭਰਾ ਤੇ ਉਸ ਦੇ ਸਾਥੀਆਂ ਦੇ ਮਾਮਲੇ ਦੇ ਵਿੱਚ ਜਿਹੜਾ ਹੁਣ ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਜਿਹੜੀ ਆ ਉਹ ਦਾਇਰ ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ 4 ਗ੍ਰਾਮ ਜਿਹੜਾ ਆਈਸ ਸੀਗਾ ਉਸ ਮਾਮਲੇ ਦੇ ਵਿੱਚ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵੱਡੇ ਭਰਾ ਨੇ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਸਾਥੀ ਲਵਪ੍ਰੀਤ ਸਿੰਘ ਨੂੰ ਅਦਾਲਤ ਤੇ ਰਿਮਾਂਡ ਨਾ ਮਿਲਣ ਨੂੰ ਲੈ ਕੇ ਜਿਹੜਾ ਹੁਣ ਪੁਲਿਸ ਨੂੰ ਕਿਤੇ ਨਾ ਕਿਤੇ ਬੁੱਧਵਾਰ ਤੇ ਜਿਹੜੀ ਆ ਸੈਸ਼ਨ ਕੋਰਟ ਵਿੱਚ ਜਿਹੜੀ ਆ ਪਹੁੰਚ ਗਈ ਹੈ ਤੇ ਜਾਂਚ ਅਧਿਕਾਰੀ ਜਿਹੜੇ ਨੇ ਸੁਖਦੇਵ ਸਿੰਘ ਦੇ ਵੱਲੋਂ ਸੈਸ਼ਨ ਕੋਰਟ ਦੇ ਵਿੱਚ ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਦਾਇਰ ਕਰ ਦਿੱਤੀ ਗਈ ਹੈ, ਜਿੱਥੋਂ ਤੱਕ ਪੁਲਿਸ ਜਿਹੜੀ ਆ ਹੁਣ ਦੋਨੋਂ ਆਰੋਪੀਆਂ ਤੋਂ ਪੁੱਛਤਾਛ ਜਿਹੜਾ ਉਸਨੇ ਇਹੀ ਅਦਾਲਤ ਤੇ ਕਿਹਾ ਕਿ ਪੁਲਿਸ ਵੱਲੋਂ ਦੋਵਾਂ ਆਰੋਪੀਆਂ ਤੋਂ ਜਿਹੜੀ ਆ ਪੁੱਛਤਾਛ ਕਰਨੀ ਹੈ, ਜਿਸ ਕਰਕੇ ਹੁਣ ਇਹਨਾਂ ਵੱਲੋਂ ਦਾਇਰ ਕੀਤੀ ਗਈ ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਦੀ ਜਿਹੜੀ ਇਹਨਾਂ ਕੋਲ 4 ਗ੍ਰਾਮ ਆਈਸ ਬਰਾਮਦ ਹੋਈ ਸੀਗੀ, ਇਹ ਡਰੱਗ ਆਈਸ ਜਿਹੜੀ ਹੈ ਕਿੱਥੋਂ ਲੈ ਕੇ ਆਏ ਸੀਗੇ ਤੇ ਪੈਸਾ ਕਿੱਥੋਂ ਆਉਂਦਾ ਸੀਗਾ ਤੇ ਇਹਨਾਂ ਦੇ ਕਿਸੇ ਦੇ ਜਿਹੜੇ ਤਾਰ ਹੈ ਉਹ ਕਿਸੇ ਹੋਰ ਵੱਡਾ ਨਸ਼ੇ ਤਸਕਰਾਂ ਨਾਲ ਜੁੜੇ। ਤੇ ਇੱਕ ਵੱਡੀ ਖਬਰ ਜ਼ਰੂਰ ਹੈ ਕਿਉਂਕਿ ਲਗਾਤਾਰ ਪੁਲਿਸ ਨਿਆਇਕ ਹਿਰਾਸਤ ਤੇ ਜ਼ਰੂਰ ਮਾਨਯੋਗ ਅਦਾਲਤ ਨੇ ਭੇਜ ਦਿੱਤਾ ਸੀਗਾ ਫਿਲੌਰ ਮਾਨਯੋਗ ਅਦਾਲਤ ਨੇ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਹੈਪੀ ਨੂੰ, ਤੇ ਹੁਣ ਕਿਤੇ ਨਾ ਕਿਤੇ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਸੈਸ਼ਨ ਕੋਰਟ ਦੇ ਵਿੱਚ ਇੱਕ ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ ਤੇ ਰੀਜ਼ਨ ਇਹੀ ਦੱਸਿਆ ਗਿਆ ਮਾਨਯੋਗ ਅਦਾਲਤ ਨੂੰ ਕਿ ਅਸੀਂ ਪੁੱਛ ਪੜਤਾਲ ਕਰਨੀ ਹੈਗੀ ਕਿ ਜਿਹੜੀ ਡਰੱਗ ਆਈਸ ਬਰਾਮਦ ਹੋਈ ਸੀ ਇਹ ਕਿੱਥੋਂ ਆਈ ਸੀ ਤੇ ਜਿਹੜਾ ਪੈਸਾ ਸੀਗਾ ਉਹ ਕਿੱਥੋਂ ਆਇਆ ਸੀਗਾ, ਕਿਸੇ ਨਾਲ ਵੱਡੇ ਨਸ਼ਾ ਤਸਕਰ ਨਾਲ ਤਾਰ ਤਾਂ ਨਹੀਂ ਜੁੜੇ। ਤੇ ਇੱਕ ਵੱਡੀ ਜ਼ਰੂਰ ਇਸ ਪੂਰੇ ਮਾਮਲੇ ਨੂੰ ਲੈ ਕੇ ਅਪਡੇਟ ਸਾਹਮਣੇ ਆਈ ਹੈ ਜੀ।
ਜਿਹੜਾ ਦਿੱਤਾ ਗਿਆ ਸੀ ਜਦੋਂ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਨੂੰ, ਤਾਂ ਪਰਿਵਾਰ ਦਾ ਕਹਿਣਾ ਸੀ ਕਿ ਜਾਣਬੁੱਝ ਕੇ ਡਰੱਗ ਮਾਮਲੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ, ਅਸੀਂ ਖੁਦ ਜਿਹੜਾ ਜੱਦੀ ਘਰ ਹੈਗਾ ਵਾ ਅੰਮ੍ਰਿਤਪਾਲ ਸਿੰਘ ਦਾ ਜੱਲੂਪੁਰ ਖਹਿੜਾ, ਅਸੀਂ ਉੱਥੇ ਮੌਜੂਦ ਗਏ ਸੀਗੇ ਤੇ ਸਾਫ਼-ਸਾਫ਼ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਜੀ ਨੇ ਉਹ ਇਹੀ ਕਹਿ ਰਹੇ ਸੀਗੇ ਤਰਸੇਮ ਸਿੰਘ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਫਸਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਪਰ ਜਿਹੜੇ ਜਲੰਧਰ ਦਿਹਾਤੀ ਦੇ ਐਸਐਸਪੀ ਨੇ ਅੰਕੁਰ ਗੁਪਤਾ ਵੱਲੋਂ ਸਾਫ਼ ਕਹਿ ਦਿੱਤਾ ਗਿਆ ਸੀਗਾ ਕਿ ਸਾਡੇ ਰੋਜ਼ ਦੀ ਤਰ੍ਹਾਂ ਅਸੀਂ ਨਾਕਾ ਲਾਇਆ ਗਿਆ ਸੀ, ਉੱਥੇ ਇੱਕ ਸਾਨੂੰ ਗੱਡੀ, ਸ਼ੱਕੀ ਗੱਡੀ ਇੱਥੇ ਲੱਭੀ ਸੀਗੀ। ਜਦੋਂ ਅਸੀਂ ਤਲਾਸ਼ੀ ਕੀਤੀ ਗਈ ਸੀ ਤਦ ਸਾਨੂੰ ਜਿਹੜੀ ਆ 4 ਗ੍ਰਾਮ ਜਿਹੜੇ ਡਰੱਗ ਆਈਸ ਜਿਹੜੀ ਆ ਉਹ ਬਰਾਮਦ ਹੋਈ ਸੀਗੀ ਤੇ ਇੱਕ ਲਾਈਟਰ ਤੇ ਇੱਕ ਵੇਟ ਮਸ਼ੀਨ ਜਿਹੜੀ ਆ ਉਸ ਵਕਤ ਬਰਾਮਦ ਹੋਈ ਸੀਗੀ। ਪੁਲਿਸ ਵੱਲੋਂ ਜੋ ਵੀ ਮਾਮਲਾ ਦਰਜ ਕਰ ਦਿੱਤਾ ਗਿਆ ਹੈਗਾ ਤੇ ਹੁਣ ਅੰਮ੍ਰਿਤਪਾਲ ਤੇ ਉਸਦਾ ਜਿਹੜਾ ਅੰਮ੍ਰਿਤਪਾਲ ਦੇ ਭਰਾ ਜਿਹੜੇ ਨੇ ਤੇ ਉਸਦਾ ਜਿਹੜਾ ਸਾਥੀ ਹੈ ਉਹ ਕਿਤੇ ਨਾ ਕਿਤੇ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ। ਪਰ ਹੁਣ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਜਿਹੜੀ ਹੈ ਦਾਇਰ ਕਰ ਦਿੱਤੀ ਗਈ ਹੈ ਤੇ ਮਾਨਯੋਗ ਅਦਾਲਤ ਤੋਂ ਅਪੀਲ ਕੀਤੀ ਗਈ ਹੈ ਕਿ ਸਾਨੂੰ ਰਿਮਾਂਡ ਦਿੱਤਾ ਜਾਵੇ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਉਸਦੇ ਸਾਥੀਆਂ ਦਾ, ਤਾਂ ਕਿ ਅਸੀਂ ਉਸ ਤੋਂ ਹੋਰ ਵੀ ਜਿਹੜੀ ਆ ਪੁੱਛ ਪੜਤਾਲ ਕਰ ਸਕੀਏ। ਕਿਉਂਕਿ ਜਦੋਂ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਗਿਆ ਸੀ ਸਭ ਤੋਂ ਪਹਿਲੀ ਵਾਰ, ਤਦ ਵੀ ਪੁਲਿਸ ਵੱਲੋਂ 10 ਦਿਨ ਦੀ ਰਿਮਾਂਡ ਮੰਗਣ ਦੀ ਗੱਲਬਾਤ ਕੀਤੀ ਜਾ ਰਹੀ ਸੀਗੀ, ਪਰ ਮਾਨਯੋਗ ਜੱਜ ਸਾਹਿਬ ਨੇ ਜਿਹੜਾ ਕਿਤੇ ਨਾ ਕਿਤੇ ਨਿਆਇਕ ਹਿਰਾਸਤ ਦੇ ਲਈ ਭੇਜ ਦਿੱਤਾ ਸੀਗਾ 14 ਦਿਨ ਦੇ ਲਈ, ਤੇ ਹੁਣ ਫੇਰ ਤੋਂ ਕਿਤੇ ਨਾ ਕਿਤੇ ਰਿਮਾਂਡ ਮੰਗਣ ਦੀ ਜਿਹੜੀ ਹੈ ਪੁਲਿਸ ਵੱਲੋਂ ਐਪਲੀਕੇਸ਼ਨ ਪਾ ਦਿੱਤੀ ਗਈ ਹੈ। ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਗਈ ਹੈ ਫਿਲੌਰ ਕੋਰਟ ਦੇ ਵਿੱਚ। ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਭਰਤ, ਬਹੁਤ ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਤੇ ਉਸਦੇ ਸਾਥੀ ਮਾਮਲੇ ਦੇ ਵਿੱਚ ਸਾਥੀ ਨੂੰ ਗ੍ਰਿਫਤਾਰ ਕੀਤਾ ਸੀ 4 ਗ੍ਰਾਮ ਆਈਸ ਡਰੱਗ ਦੇ ਨਾਲ। ਹੁਣ ਪੁਲਿਸ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਹੈ, ਕ੍ਰਿਮੀਨਲ ਰਿਵੀਜ਼ਨ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ ਤਾਂ ਜੋ ਉਹਨਾਂ ਦੀ ਕਸਟਡੀ ਲਈ ਜਾ ਸਕੇ ਔਰ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਸਕੇ ਕਿ ਉਹਨਾਂ ਤੋਂ ਇਹ ਆਈਸ ਡਰੱਗ ਕਿੱਥੋਂ ਆਇਆ ਹੈ।